ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਟਰੰਪ ਸਾਹਿਬ ਦਾ ਨਵਾਂ ਫਰਮਾਨ ਆ ਗਿਆ 75 ਦੇਸ਼ਾਂ ਦੇ ਵੀਜ਼ੇ ਰੱਦ ਕਰਨ ਨੂੰ ਲੈ ਕੇ। ਇਹ ਕਦੋਂ ਤੱਕ ਵੀਜ਼ੇ ਰੱਦ ਰਹਿਣਗੇ? ਪਰਮਾਨੈਂਟ ਰੱਦ ਤਾਂ ਨਹੀਂ ਕਰ ਦਿੱਤੇ? ਇਹਦੇ ਬਾਰੇ ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਕੋਲ ਲੈਂਦੇ ਆ ਜ਼ਿਆਦਾ ਜਾਣਕਾਰੀ। ਜੀ ਚੁਗਾਵਾਂ ਸਾਹਿਬ।
ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਆ ਅੱਜ ਹੀ ਇਹ US department of state ਵੱਲੋਂ ਜਿਹੜੀ ਹੈ ਅਨਾਉਂਸ ਕੀਤੀ ਗਈ ਆ ਤੇ ਉਹਨਾਂ ਨੇ ਆਇਡੈਂਟੀਫਾਈ ਕੀਤਾ ਆ suspensions of immigrant visa processing for citizens of 75 nation, ਯਾਨੀ ਕਿ 75 ਕੰਟਰੀਆਂ ਦੇ ਜਿਹੜੇ ਵੀਜ਼ੇ ਆ ਉਹ ਉਹਨਾਂ ਨੇ ਸਸਪੈਂਸ਼ਨ ਵਿੱਚ ਪਾ ਦਿੱਤੇ ਆ। ਤੁਹਾਨੂੰ ਯਾਦ ਹੋਊਗਾ ਕਿ ਜਦੋਂ ਆਪਾਂ ਪਿੱਛੇ ਜਿਹੇ ਇੱਕ ਖਬਰ ਕੀਤੀ ਸੀਗੀ ਕਿ ਟਰੰਪ ਸਾਹਿਬ ਨੇ ਆਲਮੋਸਟ 40 ਕੰਟਰੀਆਂ ਨੂੰ ਬੈਨ ਕਰ ਦਿੱਤਾ ਸੀਗਾ ਤੇ ਹੁਣ ਜਿਹੜਾ ਹੈਗਾ ਆ ਗੱਲ ਹੋਰ ਅੱਗੇ ਵਧੀ ਹੈ ਤੇ ਇਸ ਟਾਈਮ ਇਹ ਜਿਹੜਾ ਹੋਮਲੈਂਡ ਸਿਕਿਉਰਿਟੀ ਵੱਲੋਂ, ਡਿਪਾਰਟਮੈਂਟ ਆਫ ਸਟੇਟ ਵੱਲੋਂ ਇਹ ਖਬਰ ਜਾਰੀ ਕੀਤੀ ਗਈ ਹੈ ਕਿ ਹੁਣ 75 ਕੰਟਰੀਆਂ ਦੇ ਜਿਹੜੇ ਲੋਕ ਹੈਗੇ ਆ ਉਹ ਇਫੈਕਟਿਵ ਹੋਣਗੇ। ਜਨਵਰੀ 21 ਤੋਂ ਇਹ ਲਾਗੂ ਹੋਣ ਜਾ ਰਿਹਾ ਜੀ। ਤੇ ਇਹ ਕੀ ਕਰਨ ਲੱਗੇ ਆ ਕਿ ਇਹਨਾਂ ਨੇ ਹੁਣ ਜਿਹੜੇ ਉਹ ਵੀਜ਼ਾ ਐਪਲੀਕੇਸ਼ਨਾਂ ਆ ਉਹ ਫਰੀਜ਼ ਕਰ ਦੇਣੀਆਂ। ਫਰੀਜ਼ ਕਿਉਂ ਕਰਨ ਲੱਗੇ ਆ? ਕਿਉਂਕਿ ਕਾਫੀ ਕੁਝ ਜਿਹੜਾ ਹੈਗਾ ਆ ਫਰਾਡ ਜਿਹੜਾ ਬਾਹਰ ਨਿਕਲ ਕੇ ਆ ਰਿਹਾ, ਜਿਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਨਿਕਲ ਕੇ ਆ ਰਹੀਆਂ ਨੇ ਕਿ ਲੋਕ ਜਿਹੜੇ ਆ ਗਲਤ ਡਾਕੂਮੈਂਟ ਦੇ ਕੇ ਤੇ ਵੀਜ਼ਾ ਲੈ ਕੇ ਤੇ ਇੱਕ USA ਦੇ ਵਿੱਚ ਐਂਟਰ ਕਰ ਰਹੇ ਆ, ਕਿਉਂਕਿ ਜਿਹੜਾ ਟਰੰਪ ਪ੍ਰਸ਼ਾਸਨ ਹੈਗਾ ਆ ਉਹ ਉਹਨਾਂ ਦਾ ਜ਼ੋਰ ਲੱਗਾ ਹੋਇਆ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਆ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਆ ਐਂਟਰੀ ਦੀ ਉਹਨਾਂ ਦੀ ਰੋਕ ਲਈ ਜਾ ਸਕੇ ਜਿਹੜੇ ਲੋਕ ਅਮਰੀਕਾ ਵਿੱਚ ਆਣ ਕੇ ਪਬਲਿਕ ਚਾਰਜ ਬਣਦੇ, ਯਾਨੀ ਕਿ ਵੈਲਫੇਅਰ ਲੈਂਦੇ ਆ ਜਾਂ ਇੱਥੇ ਦੀਆਂ ਸਹੂਲਤਾਂ ਨੂੰ ਕਿਸੇ ਵਿੰਗੇ ਟੇਢੇ ਢੰਗ ਦੇ ਨਾਲ ਹਾਸਲ ਕਰਦੇ ਹੈਗੇ ਆ, ਕਿਉਂਕਿ ਕਹਿੰਦੇ ਆ ਕਿ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਅਮਰੀਕਾ ਦੇ ਲੋਕਾਂ ਦੀ ਜਿਹੜੀ ਵੈਲਥ ਹੈ ਉਹਦੇ ਉੱਪਰ ਬਹੁਤ ਵੱਡਾ ਅਸਰ ਪੈਂਦਾ ਹੈਗਾ। ਹੁਣ ਜਿਹੜੀ ਇਹ 21 ਜਨਵਰੀ ਤੋਂ ਇਹ ਜਿਹੜਾ ਹੈਗਾ ਆ ਫਰੀਜ਼ ਕਰਨ ਜਾ ਰਹੇ ਹੈਗੇ ਆ ਜਿਹੜੇ ਲੋਕ ਵੀਜ਼ਾ ਲੈ ਕੇ ਆਉਣਾ ਚਾਹੁੰਦੇ ਆ। 75 ਕੰਟਰੀਆਂ ਨੂੰ ਜਿਹੜਾ ਹੈਗਾ ਆ ਮੁੱਖ ਤੌਰ ਤੇ ਜਿਹੜਾ ਟਾਰਗੇਟ ਕੀਤਾ ਗਿਆ ਆ ਤੇ ਜਿਹਦੇ ਵਿੱਚ ਕਾਫੀ ਕੰਟਰੀਆਂ ਤਾਂ ਜਿਹੜੀਆਂ ਪਹਿਲਾਂ ਹੀ ਹੈਗੀਆਂ, ਜਿਹਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ 39 ਕੰਟਰੀਆਂ, ਤੇ ਹੁਣ ਖਾਸ ਤੌਰ ਤੇ ਜਿਹੜੇ ਇਹ US department of state ਵਾਲਿਆਂ ਨੇ ਇਹ ਗੱਲ ਕਹੀ ਹੈਗੀ ਆ ਕਿ ਹੁਣ ਉਹ ਕੰਟਰੀਆਂ ਵੀ ਇਹਦੇ ਵਿੱਚ ਇੰਟਰ ਕਰਨ ਜਾ ਰਹੀਆਂ ਹੈਗੀਆਂ ਜਿਹੜੀਆਂ ਯੂਰਪ ਤੇ ਕੁਝ ਕੰਟਰੀਆਂ ਜਿਹੜੀਆਂ ਹੈਗੀਆਂ ਮਿਡਲ ਈਸਟ ਦੇ ਨਾਲ ਲੱਗਦੀਆਂ, ਚਾਹੇ ਉਹ countries including Africa, America, Asia, Middle East, Europe ਤੇ ਜਿਹੜੇ ਆਇਰਲੈਂਡ ਕੰਟਰੀਆਂ ਹੈਗੀਆਂ, ਉਹਨਾਂ ਨੂੰ ਹੁਣ ਇਹਦੇ ਵਿੱਚ ਇੰਟਰ ਕੀਤਾ ਗਿਆ ਆ। ਪਰ ਚੰਗੀ ਖਬਰ ਇਹ ਹੈ ਕਿ ਇਹਦੇ ਵਿੱਚ ਭਾਰਤ ਸ਼ਾਮਲ ਨਹੀਂ ਹੈਗਾ।
ਬਿਲਕੁਲ, ਭਾਰਤ ਇਹਦੇ ਵਿੱਚ ਸ਼ਾਮਲ ਨਹੀਂ ਹੈਗਾ, ਪਰ ਦੂਜੇ ਪਾਸੇ ਇੱਕ ਮੈਂ ਅੰਕੜਾ ਜਿਹਾ ਦੇਖ ਰਿਹਾ ਸੀਗਾ ਅੱਜ, ਫੌਕਸ ਨਿਊਜ਼ ਤੇ ਸਾਂਝਾ ਕਰ ਰਹੇ ਆ। ਕਹਿੰਦੇ ਜੀ ਜਿਹੜੀ ਅੱਜ ਤੱਕ ਦੀ ਜੋ ਅਮਰੀਕਾ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗਿਰਾਵਟ ਹੈ ਇਮੀਗ੍ਰੈਂਟ ਦੀ ਜਿਹੜੀ ਦਰਜ ਹੈ ਉਹ ਕੀਤੀ ਗਈ ਹੈ। ਕਹਿੰਦੇ ਵੀ ਆ ਰਹੇ ਜਿਹੜੇ ਲੋਕ ਨੇ ਉਹ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਲੋਕ ਇੱਥੋਂ ਜਾ ਰਹੇ ਨੇ ਉਹ ਵੱਧ ਨੇ ਤੇ ਆਉਣ ਵਾਲੇ ਘੱਟ ਹੈਗੇ ਨੇ। ਮਤਲਬ ਚਾਰੇ ਪਾਸੇ ਤੋਂ ਸਖਤੀਆਂ, ਤੇ ਇਹਦੇ ਨਾਲ ਜਿਹੜੇ ਹੁਣ 75 ਦੇਸ਼ਾਂ ਦੀ ਜਿਹੜੀ ਸੂਚੀ ਆਈ ਹੈਗੀ ਹੈ ਨਵੀਂ, ਇਹਦੇ ਨਾਲ ਤੇ ਹੋਰ ਫਰਕ ਪੈ ਜਾਣਾ ਚੁਗਾਵਾਂ ਸਾਹਿਬ।
ਝੰਡ ਸਾਹਿਬ, ਜੇ ਤੁਸੀਂ ਗੱਲ ਕਰੋ ਨਾ ਕਿ ਇਸ ਟਾਈਮ ਏਅਰਪੋਰਟ ਜਿਹੜੇ ਹੈਗੇ ਆ ਅਮਰੀਕਾ ਦੇ, ਜਿਹੜੇ ਖਾਸ ਤੌਰ ਤੇ ਇੰਟਰਨੈਸ਼ਨਲ ਏਅਰਪੋਰਟ ਹੈ, ਉਹਨਾਂ ਤੇ ਤਾਂ ਰੌਣਕ ਹੀ ਬਹੁਤ ਘਟੀ ਹੋਈ ਹੈ। ਉਹਦਾ ਮੇਨ ਕਾਰਨ ਇਹੋ ਹੀ ਹੈ ਕਿ ਟਰੰਪ ਸਾਹਿਬ ਕਹਿੰਦੇ ਆ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਲੋਕ ਘੱਟ ਆ ਰਹੇ ਆ ਜਾਂ ਕੀ ਹੈ ਜਾਂ ਕੀ ਨਹੀਂ। ਕਹਿੰਦੇ ਆ ਇਸ ਟਾਈਮ ਸਾਡੇ ਕੰਟਰੀ ਨੂੰ ਸਿਕਿਉਰਿਟੀ ਦਾ ਬਹੁਤ ਵੱਡਾ ਥ੍ਰੈਟ ਹੈ, ਇੱਥੇ ਮਾੜੇ ਲੋਕ ਬਹੁਤ ਜ਼ਿਆਦਾ ਇੰਟਰ ਹੋ ਰਹੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਲੀਨ ਆਊਟ ਕਰਨਾ ਚਾਹੁੰਦੇ ਹਾਂ। ਤੇ ਨਾਲੇ ਖਾਸ ਕਰਕੇ ਆ ਜਿਹੜੀਆਂ 75 ਕੰਟਰੀਆਂ ਜਿਹੜੀਆਂ ਮਿਡਲ ਈਸਟ ਦੀਆਂ, ਕੁਛ ਯੂਰਪ ਦੀਆਂ ਹੈਗੀਆਂ, ਏਸ਼ੀਆ ਦੀਆਂ ਹੈਗੀਆਂ, ਉਹਨਾਂ ਨੂੰ ਪਹਿਲਾਂ ਤਾਂ ਵੈਟਿੰਗ ਵਿੱਚ ਪਾਇਆ ਗਿਆ ਸੀਗਾ ਜਿਨ੍ਹਾਂ ਨੂੰ, ਤੇ ਹੁਣ ਉਹਨਾਂ ਦੇ ਵੀਜ਼ੇ ਫਰੀਜ਼ ਕਰ ਦਿੱਤੇ ਗਏ। ਕਿਉਂਕਿ ਤੁਸੀਂ ਦੇਖਿਆ ਹੋਣਾ ਜਿਹੜੇ ਆਹ ਹੈਗੇ ਆ ਨਾ ਮਿਨੀਸੋਟਾ ਵਿੱਚ, ਮਿਨੀਐਪੋਲਿਸ ਵਿੱਚ ਆਪਰੇਸ਼ਨ ਚੱਲਦਾ ਪਿਆ ਆ, ਕਿਉਂਕਿ ਉੱਥੇ ਬਹੁਤੇ ਲੋਕ ਰਹਿੰਦੇ ਆ ਸੋਮਾਲੀਅਨ, ਤੇ ਉੱਥੇ ਬਹੁਤ ਵੱਡੇ ਜਿਹੜੇ ਫਰਾਡ ਹੈ, ਬੜੀਆਂ ਵੱਡੀਆਂ ਗੜਬੜੀਆਂ ਜਿਹੜੀਆਂ ਉਹ ਪਾਈਆਂ ਜਾ ਰਹੀਆਂ। ਤੇ ਟਰੰਪ ਸਾਹਿਬ ਕਹਿੰਦੇ ਹੁਣ ਕੈਲੀਫੋਰਨੀਆ ਵੱਲ ਕਹਿੰਦੇ ਆਉਣ ਲੱਗੇ ਆ, ਤੇ ਇੱਥੇ ਵੀ ਕਹਿੰਦੇ ਬਹੁਤ ਵੱਡੇ ਪੱਧਰ ਤੇ ਕੁਝ ਲੋਕ, ਕੁਝ ਕਮਿਊਨਿਟੀ ਦੇ ਲੋਕ ਜਿਹੜੇ ਹੈਗੇ ਆ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਵੈਲਫੇਅਰ ਸਿਸਟਮ ਨੂੰ ਜਿਹੜਾ ਆ ਉਹ ਖੋਰਾ ਲਾ ਰਹੇ ਆ, ਤੇ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਹੈਗੇ ਆ ਉਹ ਯੂਜ਼ ਕਰ ਰਹੇ ਆ ਵੈਲਫੇਅਰ ਨੂੰ, ਤੇ ਅਮਰੀਕਾ ਦੀ ਇਕਨੋਮੀ ਨੂੰ ਬਹੁਤ ਵੱਡਾ ਧੱਕਾ ਵੱਜ ਰਿਹਾ। ਇਸ ਤਰ੍ਹਾਂ ਕਹਿੰਦੇ ਲੱਗਦਾ ਪਿਆ ਕਿ ਇੱਥੇ ਬਹੁਤੇ ਲੋਕੀ ਗਰੀਬ ਹੀ ਰਹਿੰਦੇ ਆ, ਮਤਲਬ ਪੈਸਾ ਲੋਕਾਂ ਕੋਲ ਹੈ ਹੀ ਨਹੀਂ। ਹੁਣ ਜਿਹੜੇ ਝੰਡ ਸਾਹਿਬ ਆਪਾਂ ਗੱਲ ਕਰੀਏ ਕਿ ਇਸ ਟਾਈਮ ਜਿਹੜੀ ਟੂਰਿਜ਼ਮ ਹੈ ਉਹ ਤਾਂ ਲੜਖੜਾਈ ਪਈ ਹੈ, ਕਿਉਂਕਿ ਜਦੋਂ ਵੀਜ਼ੇ ਲੱਗਣੇ ਨਹੀਂ, ਲੋਕਾਂ ਨੇ ਇੱਥੇ ਆਉਣਾ ਨਹੀਂ। ਜੇ ਘੱਟ ਲੋਕ ਆਉਣਗੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਹੋਟਲ, ਮੋਟਲ, ਰੈਸਟੋਰੈਂਟ ਤੇ ਹੋਰ ਜਿਹੜੇ ਟੂਰਿਸਟ ਪਲੇਸ ਹੈਗੇ ਆ ਉੱਥੇ ਰੌਣਕਾਂ ਕਿੱਦਾਂ ਲੱਗਣਗੀਆਂ। ਹੁਣ ਲੈ ਦੇ ਕੇ ਜਿਹੜੇ ਥਾਵਾਂ ਤੋਂ ਲੋਕ ਆਉਂਦੇ ਸੀਗੇ, ਹੁਣ ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਇੰਡੀਆ ਤੋਂ ਤਾਂ ਝੰਡ ਸਾਹਿਬ ਹੁਣ ਤਾਂ ਸਿਰਫ 10-15% ਵੀਜ਼ੇ ਮਿਲਦੇ ਪਏ ਆ, 80-85% ਉੱਥੇ ਤਾਂ ਪੇਪਰ ਵੀ ਨਹੀਂ ਦੇਖਦੇ ਤੇ ਬਸ ਇੱਕ ਪੇਪਰ ਪ੍ਰਿੰਟ ਕਰਕੇ ਦੇ ਦਿੰਦੇ ਆ, ਸੌਰੀ, ਅਸੀਂ ਤੁਹਾਨੂੰ ਵੀਜ਼ਾ ਨਹੀਂ ਦੇ ਸਕਦੇ।
ਇੱਕ ਤਾਂ ਚੁਗਾਵਾਂ ਸਾਹਿਬ, ਮਾਫ ਕਰਿਓ, ਤੁਹਾਨੂੰ ਮੈਂ ਰੋਕ ਦਿੱਤਾ ਹੈਗਾ, ਤਾਂ ਚਲੋ ਹੱਸੀਆਂ ਖੇਡੀਆਂ ਹੀ ਨੇ।
ਹੁਣ ਲੋਕ ਵੀ ਵੈਸੇ
ਚਾਹੇ ਇੱਕ ਪਾਸੇ ਤਾਂ ਟਰੰਪ ਸਾਹਿਬ ਇਹ ਜ਼ਰੂਰ ਕਹਿ ਰਹੇ ਆ ਨਾ ਕਿ ਅਸੀਂ ਨਹੀਂ ਆਉਣ ਦੇਣਾ ਤੁਹਾਨੂੰ, ਅਸੀਂ ਆ ਰਹੇ ਹਾਂ ਤੁਹਾਡੇ ਵੱਲ। ਟਰੰਪ ਸਾਹਿਬ ਖੁਦ ਚੱਲ ਕੇ ਜੋ ਜਾ ਰਹੇ ਆ, ਜਿਸ ਤਰੀਕੇ ਦੇ ਨਾਲ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਚੱਕ ਕੇ ਲਿਆਏ, ਖੁਦ ਕੰਟਰੀਆਂ ਤੇ ਪ੍ਰਹਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੁਨੀਆ ਕਿਤੇ ਨਾ ਕਿਤੇ ਨਿਗਾਹਾਂ ਲਾ ਕੇ ਤੱਕ ਰਹੀ ਹੈਗੀ ਹੈ, ਜਿਸ ਤਰ੍ਹਾਂ ਗ੍ਰੀਨਲੈਂਡ ਦੀ ਚਰਚਾ ਚੱਲ ਰਹੀ ਹੈਗੀ ਹੈ, ਹੋਰ ਇਰਾਕ ਦੀ ਚਰਚਾ, ਈਰਾਨ ਦੀ।
ਨਹੀਂ, ਗ੍ਰੀਨਲੈਂਡ ਜਿਹੜਾ ਜੀ, ਗ੍ਰੀਨਲੈਂਡ ਦੀ ਤੁਸੀਂ ਗੱਲ ਕੀਤੀ ਹੈ, ਮੈਂ ਮੋਟੀ ਜਿਹੀ ਗੱਲ ਦੱਸ ਦਿੰਦਾ। ਗ੍ਰੀਨਲੈਂਡ ਜੇ ਅਮਰੀਕਾ ਨੇ ਐਕਵਾਇਰ ਨਾ ਕੀਤਾ ਤਾਂ ਆਉਣ ਵਾਲੇ ਥੋੜੇ ਜਿਹੇ ਸਮੇਂ ਦੇ ਵਿੱਚ ਵਿੱਚ ਰਸ਼ੀਆ ਤੇ ਚਾਈਨਾ ਰਲ ਕੇ ਅਮਰੀਕਾ ਨੂੰ ਵਖਤ ਪਾ ਸਕਦੇ ਆ, ਕਿਉਂਕਿ ਜੇ ਆਪਾਂ ਕੁਝ ਗੱਲਾਂ ਤੇ ਗੌਰ ਕਰੀਏ ਤਾਂ ਟਰੰਪ ਸਾਹਿਬ ਜਿਹੜੇ ਆ ਉਹ ਬਹੁਤ ਜ਼ਿਆਦਾ ਇਸ ਟਾਈਮ ਚਿੰਤਾ ਵਿੱਚ ਨੇ। ਉਹ ਕਹਿੰਦੇ ਆ ਕਿ ਸਾਨੂੰ ਜੇ ਛੇਤੀ ਕਾਰਵਾਈ ਨਾ ਕੀਤੀ ਗਈ ਤਾਂ ਗ੍ਰੀਨਲੈਂਡ ਕਿਉਂਕਿ ਕਾਫੀ ਵੱਡਾ ਦੇਸ਼ ਹੈਗਾ ਆ, ਭਾਵੇਂ ਉੱਥੇ ਵਸੋਂ ਬਹੁਤ ਘੱਟ ਆ, ਪਰ ਉੱਥੇ ਆਇਲ ਬਹੁਤ ਆ ਤੇ ਹੋਰ ਮਿਨਰਲ ਬਹੁਤ ਨੇ। ਤੇ ਜਿਹੜਾ ਹੈਗਾ ਆ ਉਹਦੇ ਨਾਲ ਲੱਗਦਾ ਉਹਦਾ ਕੰਟਰੀ ਯੂਰਪ ਹੈਗਾ ਆ, ਉਹ ਅਸਲ ਵਿੱਚ ਉਹਨਾਂ ਦੀ ਦੇਖਭਾਲ ਨਹੀਂ ਸਹੀ ਤਰੀਕੇ ਨਾਲ ਕਰ ਪਾ ਰਿਹਾ। ਤੇ ਤਾਂ ਹੀ ਤਾਂ ਕਹਿੰਦੇ ਆ ਵੀ ਅਸੀਂ ਨੈਟੋ ਨੂੰ ਕਹਿੰਦੇ ਆ ਕਿ ਅੱਗੇ ਆ ਕੇ ਕਦਮ ਵਧਾਉਣ, ਤੇ ਨਾਲ ਦੀ ਨਾਲ ਅਸੀਂ US ਦੇ ਕਾਂਗਰਸ ਨੂੰ ਵੀ ਕਹਿੰਦੇ ਆ ਕਿ ਛੇਤੀ ਤੋਂ ਛੇਤੀ ਇਹਦੇ ਤੇ ਫੈਸਲਾ ਲੈ ਕੇ ਤੇ ਇਸ ਨੂੰ ਟੇਕ ਓਵਰ ਕੀਤਾ ਜਾਵੇ, ਨਹੀਂ ਤਾਂ ਜੇ ਆਪਾਂ ਨਾ ਟੇਕ ਓਵਰ ਕੀਤਾ ਤਾਂ ਕੰਮ ਖਰਾਬ ਹੋ ਸਕਦਾ। ਪਰ ਕਹਿੰਦੇ ਜੇ ਅਸੀਂ ਟੇਕ ਓਵਰ ਕਰ ਲਿਆ ਫਿਰ ਅਸੀਂ ਰਸ਼ੀਆ ਨੂੰ ਤੇ ਚਾਈਨਾ ਨੂੰ ਸਬਕ ਸਿਖਾ ਸਕਦੇ ਹਾਂ। ਬਾਕੀ ਰਹੀ ਗੱਲ ਈਰਾਨ ਦੀ, ਈਰਾਨ ਦੇ ਉੱਪਰ ਕਾਫੀ ਵੱਡੀ ਕਾਰਵਾਈ ਹੋਣ ਜਾ ਰਹੀ ਹੈ ਥੋੜੇ ਟਾਈਮ ਦੇ ਵਿੱਚ ਵਿੱਚ। ਉਸ ਤੋਂ ਬਾਅਦ ਟਰੰਪ ਸਾਹਿਬ ਨੇ ਤਾਂ ਮੈਕਸੀਕੋ ਨੂੰ ਵੀ ਦਬਕਾ ਮਾਰ ਦਿੱਤਾ ਕਿ ਤੁਸੀਂ ਦੇਖ ਲਓ ਵੀ ਆਪਣੇ ਜਿਹੜੇ ਤੁਹਾਡੇ ਲੋਕ ਇੱਥੇ ਡਰੱਗ ਕਾਰਟਲ ਹੈਗੇ ਆ ਜਾਂ ਜਿਹੜੇ ਗਲਤ ਕੰਮ ਕਰਦੇ ਆ, ਸਾਡੇ ਕੰਟਰੀ ਦੇ ਵਿੱਚ ਗਲਤ ਬੰਦੇ ਭੇਜਦੇ ਆ, ਮਨੁੱਖੀ ਤਸਕਰੀ ਕਰਦੇ ਆ, ਜੇ ਤੁਸੀਂ ਨਾ ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ। ਨੰਬਰ 2 ਤੇ ਉਹਨਾਂ ਨੂੰ ਵੀ ਇਹ ਕਿਹਾ ਹੈ ਕਿ ਚਾਈਨਾ ਦੇ ਨਾਲੋਂ ਆਪਣਾ ਨਾਤਾ ਤੋੜੋ, ਰਸ਼ੀਆ ਨਾਲੋਂ ਆਪਣਾ ਚਾਈਨਾ ਨਾਤਾ ਤੋੜੋ, ਤਾਂ ਕਿ ਕਹਿੰਦੇ ਵੀ ਅਸੀਂ ਆਪਣੇ ਖਿੱਤੇ ਦੇ ਵਿੱਚ ਜਿਹੜੀ ਹੈ ਸ਼ਾਂਤੀ ਪੈਦਾ ਕਰ ਸਕੀਏ, ਤਾਂ ਜਿਹੜੇ ਗੜਬੜੀਆਂ ਕਰਨ ਵਾਲੇ ਲੋਕ ਆ ਉਹਨਾਂ ਨੂੰ ਇੱਥੋਂ ਕੱਢ ਸਕੀਏ। ਹੁਣ ਤੁਸੀਂ ਦੇਖ ਲਓ 75 ਕੰਟਰੀਆਂ ਤੇ ਵੀਜ਼ੇ ਤੇ ਬੈਨ ਲਾਉਣਾ, ਫਰੀਜ਼ ਕਰ ਦੇਣਾ, ਉਧਰ ਤਕਰੀਬਨ 40 ਕੰਟਰੀਆਂ ਨੂੰ ਬੈਨ ਹੀ ਕਰ ਦੇਣਾ, ਉਹ ਲੋਕ ਇੱਥੇ ਆ ਹੀ ਨਹੀਂ ਸਕਦੇ। ਤੇ ਬਾਕੀ ਰਹੀ ਗੱਲ ਝੰਡ ਸਾਹਿਬ, ਹੁਣ ਲੈ ਦੇ ਕੇ ਮਗਰ ਜਿਹੜਾ ਕੁਝ ਰਹਿ ਗਿਆ ਉਹ ਮੈਨੂੰ ਹੁਣ ਪਤਾ ਨਹੀਂ ਕੀ ਬਣਨਾ, ਕਿਉਂਕਿ ਜਿਹੜਾ ਅਗਲੇ ਸਾਲ ਜਿਹੜਾ ਫੀਫਾ ਕੱਪ ਹੋਣ ਜਾ ਰਿਹਾ ਇੱਥੇ, ਵਰਲਡ ਕੱਪ ਜਿਹੜਾ ਹੋਣ ਜਾ ਰਿਹਾ ਅਮਰੀਕਾ ਵਿੱਚ, ਜੇ ਵੀਜ਼ੇ ਨਹੀਂ ਉਹ ਮਿਲਣਗੇ ਤਾਂ ਲੋਕ ਆਉਣਗੇ ਕਿੱਦਾਂ?
ਨਹੀਂ, ਉਹ 26 ਦੇ ਵਿੱਚ ਹੀ ਹੈ, ਐਸੇ ਸਾਲ ਹੀ ਹੋ ਰਿਹਾ ਚੁਗਾਵਾਂ ਸਾਹਿਬ, ਜੇ ਮੈਂ ਗਲਤ ਨਹੀਂ।
ਸੌਰੀ, ਹਾਂਜੀ, 26 ਵਿੱਚ ਹੀ ਹੋ ਰਿਹਾ। ਤੇ ਮੈਂ ਕਿਹਾ ਜੇ ਵੀਜ਼ੇ ਨਾ ਮਿਲੇ ਤਾਂ ਲੋਕੀ ਕਿੱਥੋਂ ਆਉਣਗੇ ਫਿਰ?
ਬਿਲਕੁਲ, ਉਹ ਚੀਜ਼ਾਂ ਤਾਂ ਹੈਗੀਆਂ ਹੀ ਆ। ਨਾਲ ਦੀ ਨਾਲ ਜਦੋਂ ਇਹ ਸਾਰੀਆਂ ਗੱਲਾਂ ਬਾਤਾਂ ਕਰ ਰਹੇ ਹਾਂ ਤਾਂ ਟਰੰਪ ਸਾਹਿਬ ਨੇ ਇੱਕ ਦਬਕਾ ਕੈਨੇਡਾ ਨੂੰ ਵੀ ਮਾਰਿਆ ਸੀਗਾ ਕਿ ਅਮਰੀਕਾ ਦਾ 51ਵਾਂ ਸੂਬਾ ਬਣਾ ਦਾਂਗੇ ਕੈਨੇਡਾ ਨੂੰ, ਤੇ ਪਰ ਉਧਰ ਤਾਂ ਹਜੇ ਨਹੀਂ ਦੂਰ ਲੱਗਦਾ ਕੰਮ, ਪਰ ਇੱਧਰ ਗ੍ਰੀਨਲੈਂਡ ਵੱਲ ਗ੍ਰੀਨਲੈਂਡ ਵੱਲ।
ਦੇਖੋ ਜੀ, 51ਵਾਂ ਸੂਬਾ, ਹਾਂ, 51ਵਾਂ ਸੂਬਾ ਗ੍ਰੀਨਲੈਂਡ ਬਣਨ ਜਾ ਰਿਹਾ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜੇ ਹੋਰ ਇੱਥੇ north sorry south America, North America ਦੀਆਂ ਜਿਹੜੀਆਂ ਹੋਰ ਕੰਟਰੀਆਂ ਹੈਗੀਆਂ, ਜਿਹੜੀਆਂ ਵੈਨਜ਼ੂਏਲਾ ਦੇ ਜਾਂ ਹੋਰ ਨਾਲ ਨਾਲ ਲੱਗਦੀਆਂ ਹੈਗੀਆਂ।
ਹਾਂ।
ਨਾਲੇ ਇਹ ਵੀ ਦੱਸ ਦਈਏ ਕਿ ਜਿਹੜਾ ਗ੍ਰੀਨਲੈਂਡ ਹੈ ਉਹ ਰਸ਼ੀਆ ਦੇ ਬਿਲਕੁਲ ਨਾਲ ਲੱਗਦਾ। ਉਧਰ ਦੂਸਰੇ ਪਾਸੇ ਕਾਫੀ ਰਕਬਾ ਜਿਹੜਾ ਉਹਦਾ ਕੈਨੇਡਾ ਨਾਲ ਵੀ ਬਹੁਤ ਜ਼ਿਆਦਾ ਲੱਗਦਾ ਤੇ ਇਸ ਕਰਕੇ ਕੈਨੇਡਾ ਦੀ ਸੇਫਟੀ ਵੀ ਉਹਦੇ ਵਿੱਚ ਬਹੁਤ ਵੱਡੀ ਹੈ।
ਬਾਕੀ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਇਹੋ ਜਿਹਾ ਰੁਝਾਨ ਜਿਹੜਾ ਹੈ ਉਹ ਮਾੜਾ ਮਾੜਾ ਹੁੰਦਾ ਹੈ। ਇੱਕ ਪਾਸੇ ਜਦੋਂ ਆਪਾਂ ਲੋਕਤੰਤਰ ਦੀ ਗੱਲ ਕਰਦੇ ਹਾਂ ਤਾਂ ਆਪਣੇ ਫਤਵੇ ਦੇਈ ਜਾਣੇ ਚਾਰੇ ਪਾਸੇ, ਰੁਝਾਨ ਤਾਂ ਮਾੜਾ ਹੈ। ਬਾਕੀ ਭਾਈ ਇਹ ਜਿਹੜੀ ਹੈਗੀ ਹੈ ਨਾ ਦੁਨੀਆ।
ਪਰ ਇਹ ਗੱਲ ਹੈਗੀ ਆ, ਜਾਂਦੇ ਜਾਂਦੇ ਦੱਸ ਦਿੰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਭਾਰਤ ਦੀ ਬੱਲੇ ਬੱਲੇ ਹੋਣ ਵਾਲੀ ਆ, ਕਿਉਂਕਿ ਭਾਰਤ ਜਿਹੜਾ ਆ ਉਹ ਅਮਰੀਕਾ ਦਾ ਫੇਵਰਟ ਕੰਟਰੀ ਬਣ ਜਾਣਾ। ਤੁਸੀਂ ਮੰਨੋ ਜਾਂ ਨਾ ਮੰਨੋ, ਮੈਂ ਤੁਹਾਨੂੰ ਦੱਸ ਦਿੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਖਬਰਾਂ ਆਉਣੀਆਂ ਸ਼ੁਰੂ ਹੋ ਜਾਣੀਆਂ, ਕਿਉਂਕਿ ਅਮਰੀਕਾ ਜਿਹੜਾ ਆ ਚਾਹੁੰਦਾ ਆ ਕਿ ਇੰਡੀਆ ਜਿਹੜਾ ਹੈ ਚਾਈਨਾ ਤੇ ਰਸ਼ੀਆ ਨਾਲੋਂ ਨਾਤਾ ਤੋੜੇ, ਸਾਡੇ ਨਾਲ ਕਾਇਮ ਕਰੇ ਤੇ ਬਹੁਤ ਵੱਡਾ ਦੋਸਤ ਮੰਨਦਾ ਆਪਣੇ ਆਪ ਨੂੰ ਅਮਰੀਕਾ ਜਿਹੜਾ ਭਾਰਤ ਨੂੰ। ਤੇ ਦੇਖੋ ਇਹ ਹੁਣ ਕਿਹੜੇ ਪਾਸੇ ਨੂੰ ਜਾਂਦਾ। ਤੇ ਇਹ ਜਿਹੜੀ ਤੁਹਾਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ, ਇਸ ਟਾਈਮ ਵੈਬਸਾਈਟ ਤੇ ਪਈ ਹੋਈ ਹੈ ਜੀ ਸਾਰੀ।
ਨਹੀਂ, ਉਹ ਤਾਂ ਠੀਕ ਹੈ, ਭਾਰਤ ਪਸੰਦੀਦਾ ਜਿਹੜਾ ਦੇਸ਼ ਹੈ ਟਰੰਪ ਸਾਹਿਬ ਦਾ ਬਣ ਸਕਦਾ, ਅਮਰੀਕਾ ਦਾ ਬਣ ਸਕਦਾ, ਪਰ ਭਾਰਤ ਦੇਸ਼ ਦੇ ਵਾਸੀ ਕਦੋਂ ਪਸੰਦੀਦਾ ਬਣ ਗਏ, ਇਹ ਸਭ ਤੋਂ ਵੱਡਾ ਸਵਾਲ ਹੈ ਨਾ ਚੁਗਾਵਾਂ ਸਾਹਿਬ। ਜਿਸ ਤਰੀਕੇ ਦੇ ਨਾਲ ਆਈਸ ਕਹਿੰਦੇ ਹੁਣ ਸੈਕਰਾਮੈਂਟੋ ਕੈਲੀਫੋਰਨੀਆ ਦੇ ਵਿੱਚ ਗੇੜੇ ਮਾਰ ਰਹੀ ਹੈ ਜੀ।
ਚਲੋ ਕੋਈ ਗੱਲ ਨਹੀਂ, ਮਾਰ ਲੈਂਦੇ ਗੇੜੇ, ਗੇੜੇ ਤਾਂ ਮਾਰਨੀ ਆ। ਹੁਣ ਜੇ ਤਨਖਾਹ ਲੈਂਦੇ ਆ, ਗੇੜੇ ਮਾਰਨਗੇ ਤਾਂ ਹੀ ਗੱਲ ਬਣਨੀ ਆ।
ਬਾਕੀ ਚਲੋ ਜੀ, ਸਾਰੇ ਆਪੋ ਆਪਣਾ ਧਿਆਨ ਰੱਖੋ। ਬਾਕੀ ਦੁਨੀਆਦਾਰੀ ਦੀਆਂ ਅਸੀਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਆਸ ਤੇ ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਤੇ ਤੁਸੀਂ ਖਬਰਾਂ ਤਾਂ ਸੁਣ ਲੈਂਦੇ ਹੋ, ਲਾਈਕ ਤੇ ਸ਼ੇਅਰ ਜ਼ਰੂਰ ਅੱਗੇ ਦੇ ਅੱਗੇ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਅਸੀਂ ਅਪਡੇਟ ਦਿੰਦੇ ਹੈਗੇ ਆ ਜੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਨਾਲ ਨਾਲ Punjab ਤੇ ਭਾਰਤ ਦੀਆਂ ਖਬਰਾਂ ਦੇ ਉੱਪਰ। ਚੁਗਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਅਹਿਮ ਸਾਰਾ ਵਿਚਾਰਾਂ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ।
ਧੰਨਵਾਦ ਜੀ।